ਹੋ ਗਿਆ ਸੀ ਸਮਾਂ ਬਥੇਰਾ ਤੈਨੂੰ ਸਮਝਾਉਂਦਿਆਂ ਨੂੰ ਸਾਨੂੰ ਕਮਜ਼ੋਰ ਸਮਝ ਲਿਆ ਬਹੁਤਾ ਹੀ ਨਿਉਂਦਿਆਂ ਨੂੰ ਸਾਨੂੰ ਕਮਜ਼ੋਰ ਸਮਝ ਲਿਆ ਬਹੁਤਾ ਹੀ ਨਿਉਂਦਿਆਂ ਨੂੰ ਪਾਇਆ ਜੋ ਗੰਦ ਪੰਜਾਬ ਚ ਮਰਦ ਕਦੇ ਜਰਦੇ ਨਾ ਸਮੇਂ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇਂ ਸਿਰ ਪ੍ਰਗਟ ਹੁੰਦੇ ਸੰਤਾਂ ਜੋ ਲਹਿਰ ਰੁੱਕਦੀ ਨਾ ਸਿਰ ਬੇਸ਼ੱਕ ਲੈ ਜੇ ਸਿੰਘਾਂ ਦਾ ਗਰਦਨ ਇਹ ਝੁਕਦੀ ਨਾ ਸਿਰ ਬੇਸ਼ੱਕ ਲੈ ਜੇ ਸਿੰਘਾਂ ਦਾ ਗਰਦਨ ਇਹ ਝੁਕਦੀ ਨਾ ਕਰਦੇ ਆ ਮਾਣ ਪ੍ਰਾਪਤ ਗਲਤੀ ਜੋ ਕਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਅਰਜ਼ ਮੰਨ ਲੈਂਦੀ ਕੁੜੀ ਦੇ ਨਾ ਮੱਚਦੀ ਜ਼ਿੰਦਗੀ ਇਹ ਚਾਵਾਂ ਦੀ ਅਮਰਤ ਜੋ ਛਕਣ ਖੰਡੇ ਦਾ ਮੈਰੋਂ ਉਹ ਡਰਦੇ ਨਾ ਅਮਰਤ ਜੋ ਛਕਣ ਖੰਡੇ ਦਾ ਮੈਰੋਂ ਉਹ ਡਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਕੰਨਾਂ ਨੂੰ ਹੱਥ ਲਵਾਤੇ ਸਿੰਘਾਂ ਕਈ ਹੋਰਾਂ ਨੂੰ ਲੁਕ ਧਿਆਨ ਨੂੰ ਥਾ ਨਹੀਂ ਲੱਭਦਾ ਸਮਾਂਦਿਆਂ ਚੋਰਾ ਨੂੰ ਲੁਕਦਿਆਂ ਨੂੰ ਥਾਂ ਨਹੀਂ ਲੱਭਦਾ ਜਸਮਾਂਦਿਆਂ ਚੋਰਾ ਨੂੰ ਕਰਦੇ ਜੇ ਕਿਰਤ ਦਲੇਰਾ ਦੋਜਕ ਅੱਜ ਪਰਦੇਣਾ ਸਮੇ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ